ਦਮਦਮੀ ਟਕਸਾਲ ਖਾਲਸਾ ਪੰਥ ਦੀ ਇੱਕ ਐਸੀ ਮਹਾਨ ਜਥੇਬੰਦੀ ਹੈ ਜਿਸ ਨੂੰ ਖਾਲਸਾ ਪੰਥ ਦੀ ਚਲਦੀ ਫਿਰਦੀ ਯੂਨੀਵਰਸਿਟੀ ਦਾ ਨਾਮ ਦਿੱਤਾ ਗਿਆ ਹੈ। ਖਾਲਸਾ ਪੰਥ ਇੱਕ ਬਾਦਸ਼ਾਹ ਹੈ ਤੇ ਉਸ ਬਾਦਸ਼ਾਹ ਦੇ ਸਿਰ ਦਾ ਤਾਜ ਹੈ ਦਮਦਮੀ ਟਕਸਾਲ। ਮੈਂ ਕੋਈ ਵਿਦਵਾਨ, ਕੋਈ ਗਿਆਨੀ ਜਾਂ ਕੋਈ ਸ਼ਾਇਰ ਜਾਂ ਕੋਈ ਕਵੀ ਨਹੀਂ, ਪਰ ਫਿਰ ਵੀ ਦਮਦਮੀ ਟਕਸਾਲ ਤੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖਾਂ ਦੇ ਬਾਰੇ ਕੁਝ ਖਿਆਲ ਮੇਰੇ ਹਿਰਦੇ ਵਿੱਚ ਸਤਿਗੁਰਾਂ ਜੀਆਂ ਨੇ ਪ੍ਰਗਟ ਕੀਤੇ, ਜਿਨ੍ਹਾਂ ਨੂੰ ਅੱਖਰਾਂ ਦੇ ਵਿੱਚ ਲਿਖਣ ਦਾ ਮੈਂ ਨਿਮਾਣਾ ਜਿਹਾ ਇੱਕ ਯਤਨ ਕੀਤਾ ਹੈ। ਬੜੇ ਪਿਆਰ ਦੇ ਨਾਲ ਸੁਣਿਓ ਤੇ ਹੋਈਆਂ ਮੇਰੀਆਂ ਭੁੱਲਾਂ ਨੂੰ ਨਾਲ ਦੀ ਨਾਲ ਜ਼ਰੂਰ ਹੀ ਮੁਆਫ ਕਰ ਦਿਓ ਜੀ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕੀਤਾ ਆਗਾਜ਼ ਹੈ, Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਪਹਿਲੇ ਮੁਖੀ ਟਕਸਾਲ ਦੇ, ਚਾਰ ਸਰੂਪ ਨੇ ਹੱਥੀਂ ਲਿਖਦੇ, ਘਾਲਣਾ ਐਸੀ ਘਾਲ ਦੇ, ਧੜ ਤੋਂ ਸਿਰ ਲੱਥਿਆਂ ਵੀ ਲੜਦੇ, ਅਨੋਖਾ ਬਹੁਤ ਅੰਦਾਜ਼ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਧੰਨ ਬਾਬਾ ਗੁਰਬਖਸ਼ ਸਿੰਘ ਜੀ ਦੂਜੇ ਮੁਖੀ ਪ੍ਰਵਾਨ ਹੋਏ, ਧਰਮ ਦੀ ਖਾਤਰ ਲੜਦੇ ਹੋਏ ਪੰਥ ਉੱਤੋਂ ਕੁਰਬਾਨ ਹੋਏ। ਤਖਤ ਸਾਹਿਬ ਦੇ ਨੇੜੇ ਬੁੰਗਾ ਅੱਜ ਵੀ ਦਿੰਦਾ ਆਵਾਜ਼ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਸੰਤ ਸੁੰਦਰ ਸਿੰਘ ਜੀ ਮੁਖੀ ਗਿਆਰ੍ਹਵੇਂ ਜਦੋਂ ਕਥਾ ਵਾਰਤਾ ਕਰਦੇ ਸੀ, ਸੀ ਕੰਧਾਂ ਵਿੱਚੋਂ ਰਸ ਚੋ ਪੈਂਦਾ, ਅੰਮ੍ਰਿਤ ਦੇ ਝਰਨੇ ਝਰਦੇ ਸੀ। ਸਾਧ ਜਨਾਂ ਦੇ ਹਿੱਸੇ ਆਇਆ ਇਹੋ ਹੀ ਕੰਮ ਕਾਜ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਮੁਖੀ ਬਾਰ੍ਹਵੇਂ ਖਾਲਸਾ ਜੀ ਨੇ ਅਰਥਾਂ ਦੀਆਂ ਸ਼ਹਿਬਰਾਂ ਲਾਈਆਂ ਨੇ, ਹਰ ਇੱਕ ਨੂੰ ਹੀ ਸਮਝ ਪੈ ਜਾਂਦੀ, ਸਾਖੀਆਂ ਇੰਜ ਸੁਣਾਈਆਂ ਨੇ। ਵਾਰ-ਵਾਰ ਦਿਲ ਸੁਣਨਾ ਚਾਹੇ, ਰਸਦਾਇਕ ਐਸੀ ਆਵਾਜ਼ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਮੁਖੀ ਤੇਰ੍ਹਵੇਂ ਸੰਤ ਕਰਤਾਰ ਸਿੰਘ ਜੀ ਸੱਚ ਤੇ ਪਹਿਰਾ ਆਣ ਦਿੱਤਾ, ਸਿਰ ਜਾਂਦਾ ਤੇ ਜਾਣ ਦਿੱਤਾ, ਪਰ ਸਿੱਖੀ ਸਿਦਕ ਨਾ ਜਾਣ ਦਿੱਤਾ। ਕੰਬ ਗਈ ਪ੍ਰਧਾਨ ਮੰਤਰੀ, ਐਸੀ ਉੱਚੀ ਆਵਾਜ਼ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮੁਖੀ ਚੌਦ੍ਹਵੇਂ ਥਾਪੇ ਗਏ, ਪੰਥ ਦੇ ਪਹਿਰੇਦਾਰ ਬਣੇ, ਸਰਕਾਰਾਂ ਅੱਗੇ ਅੜਦੇ ਰਹੇ। ਕਲਮ ਕਹਿੰਦੀ ਮੈਂ ਸਿਫਤ ਲਿਖਾਂ ਕੀ, ਲਿਖਣਾ ਕੀ ਅਲਫਾਜ਼ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ।
ਦਾਸਨ ਦਾਸ ਬਾਬਾ ਠਾਕੁਰ ਸਿੰਘ ਜੀ ਨਾ ਖੁਦ ਨੂੰ ਮੁਖੀ ਅਖਵਾਉਂਦੇ ਨੇ, ਅੱਠੇ ਪਹਿਰ ਤੇ ਚੌਵੀ ਘੰਟੇ ਬਾਣੀ ਸਿੰਘ ਸੁਣਾਉਂਦੇ ਨੇ। ਔਖੇ ਸਮੇਂ ਅਗਵਾਈ ਕੀਤੀ, ਸਤਿਗੁਰ ਰੱਖੀ ਲਾਜ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਸੰਤ ਬਾਬਾ ਹਰਨਾਮ ਸਿੰਘ ਜੀ ਮੌਜੂਦਾ ਮੁਖੀ ਟਕਸਾਲ ਦੇ, ਰਸ਼ਪਾਲ ਸਿਆਂ ਤੂੰ ਕਿਸ ਤਰ੍ਹਾਂ ਗਿਣਨੇ ਜੋ ਕਾਰਜ ਕੀਤੇ ਇੱਕੀ ਸਾਲ ਦੇ। ਮਹਾਂਪੁਰਖਾਂ ਦੇ ਹਰ ਕਾਰਜ ਤੇ ਸਾਰੇ ਪੰਥ ਨੂੰ ਨਾਜ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਢਾਹ ਅਸੀਂ ਟਕਸਾਲ ਨੂੰ ਲਾਉਣੀ, ਵਹਿਮ ਕਈਆਂ ਨੇ ਪਾਲੇ ਨੇ। ਜਥੇਬੰਦੀ ਏ ਸ਼ਹੀਦ ਸਿੰਘਾਂ ਦੀ, ਸ਼ਹੀਦ ਸਿੰਘ ਰਖਵਾਲੇ ਨੇ। ਬਗਲਿਆਂ ਉੱਥੇ ਪਹੁੰਚਣਾ ਕਿਸ ਤਰ੍ਹਾਂ, ਹੰਸਾਂ ਦੀ ਉੱਚੀ ਪਰਵਾਜ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। Taksal Damdami pind Mehtay vich ਪੰਥ ਦੇ ਸਿਰ ਦਾ ਤਾਜ ਹੈ। ਹੋਈਆਂ ਭੁੱਲਾਂ ਦੀ ਖਿਮਾ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।